ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰੇ SAMANA ਵਾਸੀयों को राम राम, ਸਤਿ ਸ੍ਰੀ ਅਕਾਲ। भाई जी एक बिल्कुल छोटी सी विनती लेके आए हैं पूरे SAMANA वासियों के लिए, पूरा एरिया वासियों के लिए। जो हमारा एक भाई गुरजीत सिंह खालसा लगभग पिछले एक साल से जो टावर के ऊपर तपस्या कर रहा है, वो उसका क्या मांग है? उसकी मांग है भाई सभी धर्मों की, चाहे वो गुरु ग्रंथ साहब है, चाहे गीता है, कुरान है, बाइबल है, सभी धर्मों के जो ग्रंथ हैं उनको बेअदबी ना हो, और अगर कोई बेअदबी करता है तो उसके लिए एक सख्त कानून बने, एक सख्त सजा के लिए डिमांड की हुई है। लेकिन हमारी अंधी और बहरी सरकारों ने, ये इतनी शर्म की बात है कि एक साल से ना उनको दिखाई दिया ना उनको सुनाई दिया। तो मैं पूरे SAMANA वासियों से हाथ जोड़ के अपील करते हैं कि बारह तारीख को, परसों संडे को बारह बजे से जितना ਵੱਧ ਤੋਂ ਵੱਧ हो सके, जितना भी बहनें भी, भाई भी, जितने बुजुर्ग हैं, मेरे बच्चे हैं, जितने भी हैं, सारे ज़्यादा से ज़्यादा गिनती में वहाँ पहुँचे। और सरकारों को हमने दिखाना है कि गुरजीत सिंह खालसा जी अकेले नहीं है, अगर वो सभी धर्म की लड़ाई लड़ सकते हैं तो सभी धर्म भी उनके साथ है। तो ये सबसे बड़ी मैं आपसे हाथ जोड़ के यही अपील है कि ज़्यादा से ज़्यादा गिनती में आप पहुँचे और भाई का हौसला बढ़ाए, और सरकारों को हमने दिखाना है कि हम सब एक हैं।
ਮੈਂ ਸਾਰੀ ਸੰਗਤ ਨੂੰ ਇਹ ਕਹਿਣਾ ਚਾਹੂੰਗਾ ਕਿ ਸਾਡੇ ਵਿਚਕਾਰ ਸਾਡੇ ਪੰਥ ਪ੍ਰਸਿੱਧ, ਪੂਰੀ ਦੁਨੀਆ ਦੇ ਪ੍ਰਸਿੱਧ ਮਹਾਂਪੁਰਖ ਵੀ ਆਏ ਹੈ, ਸੰਤ ਬਾਬਾ ਮਨਮੋਹਨ ਸਿੰਘ ਜੀ, ਔਰ ਇੱਥੇ ਹੀ ਸਾਡੇ ਰਾਣਾ ਜੀ, ਜੋ ਕਿ ਸਰਵ ਧਰਮ ਦੀ ਗੱਲ ਕਰ ਰਹੇ ਹੈ ਕਿ ਅਸੀਂ ਅਗਰ ਸਾਰੇ ਇਕੱਠੇ ਹੋ ਕੇ ਸਾਡੇ ਗੁਰੂਆਂ ਦੀ ਜਿਹੜੀ ਬਾਣੀ ਹੈ, ਅਗਰ ਆਪ ਸਾਰੇ ਜਾਣਦੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਹੈ ਉਹ ਪੂਰੀ ਤਰ੍ਹਾਂ ਤੋਂ ਕਿਤੇ ਰਾਮ ਭਗਵਾਨ ਦੀ ਮਹਿਮਾ ਕਰ ਰਿਹਾ, ਕਿਤੇ ਕ੍ਰਿਸ਼ਨ ਭਗਵਾਨ ਦੀ ਮਹਿਮਾ ਕਰ ਰਿਹਾ, ਕਿਤੇ ਹੋਰ ਹੋਰ ਮਹਾਂਪੁਰਸ਼ਾਂ ਦੀ ਮਹਿਮਾ ਨਾਲ ਭਰਿਆ ਹੋਇਆ, ਰੱਬ ਦੇ ਵਿਸ਼ਵਾਸ, ਰੱਬ ਦੇ ਪ੍ਰੇਮ ਦੀ ਮਹਿਮਾ ਨਾਲ ਭਰਿਆ। ਗੁਰੂ ਗ੍ਰੰਥ ਸਾਹਿਬ, ਗੀਤਾ, ਹੋਰ ਜਿਤਨੇ ਵੀ ਪਵਿੱਤਰ ਗ੍ਰੰਥ ਹਨ, ਸਾਰੇ ਸਾਨੂੰ ਸਿੱਖਿਆ ਦਿੰਦੇ ਹਨ। ਅਗਰ ਸਾਡੇ ਕੋਲ ਸਿੱਖਿਆ ਦਾ ਮਾਧਿਅਮ ਹੀ ਨਹੀਂ ਰਹੇਗਾ, ਅਗਰ ਉਹਨਾਂ ਦੀ ਬੇਅਦਬੀ ਹੋਏਗੀ ਤੇ ਦੁੱਖ ਦੀ ਗੱਲ ਹੈ। ਉਸ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਹ ਸੰਘਰਸ਼ ਲੜਨਾ ਚਾਹੀਦਾ ਔਰ ਸਰਕਾਰ ਨੂੰ ਦੱਸਣਾ ਚਾਹੀਦਾ ਕਿ ਪੰਜਾਬ, ਜਿਹਨਾਂ ਨੂੰ ਅਸੀਂ ਗੁਰੂਆਂ ਦੀ ਧਰਤੀ ਕਹਿੰਦੇ ਹਾਂ, ਪ੍ਰੇਮ ਦੀ ਧਰਤੀ ਕਹਿੰਦੇ ਹਾਂ, ਪਿਆਰ ਦੀ ਧਰਤੀ ਕਹਿੰਦੇ ਹਾਂ, ਆਪਸੀ ਭਾਈਚਾਰੇ ਦੀ ਧਰਤੀ ਕਹਿੰਦੇ ਹਾਂ, ਤੇ ਅਸੀਂ ਅਗਰ ਆਪਸੀ ਸਾਰੇ ਮਿਲ ਜੁਲ ਕੇ ਇਹ ਸਮੱਸਿਆ ਦਾ ਸਮਾਧਾਨ ਕਰਨ 'ਚ ਅੱਗੇ ਆਵਾਂਗੇ ਤੇ ਸਾਰੇ ਸੰਸਾਰ 'ਚ ਮੈਸੇਜ ਆਏਗਾ ਕਿ ਪੰਜਾਬ ਦੇ ਲੋਕ ਇਕਜੁੱਟ ਨੇ, ਪੰਜਾਬ ਦੇ ਲੋਕ ਧਾਰਮਿਕ ਨੇ, ਪੰਜਾਬ ਦੇ ਲੋਕ ਧਰਮ ਦੇ ਸੱਚੇ ਮਾਇਨੇ ਸਮਝਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਰਾਣਾ ਰਾਮ ਸਿੰਘ ਜੀ ਗੋਲਡਨ ਹੱਟ ਵਾਲੇ, ਜੋ ਸਮਾਜ ਸੇਵਾ ਵਿੱਚ ਬਹੁਤ ਮੰਨੇ ਪਰਮੰਨੇ ਨੇ, ਅਤੇ ਇਸੇ ਤਰ੍ਹਾਂ ਸਵਾਮੀ ਰਾਜੇਸ਼ਵਰਾਨੰਦ ਜੀ, ਜਿਨ੍ਹਾਂ ਉੱਤੇ ਸਤਿਗੁਰਾਂ ਦੀ ਕਿਰਪਾ ਹੈ, ਜਿੱਥੇ ਤਨ ਦੀਆਂ ਦਵਾਈਆਂ ਦਿੰਦੇ ਨੇ ਉੱਥੇ ਮਨ ਦਾ ਵੀ ਪ੍ਰਚਾਰ ਕਰਕੇ ਵਧੀਆ ਅਧਿਆਤਮ ਨੂੰ ਜਿਉਂਦੇ ਨੇ। ਸੋ ਜਿਹੜਾ ਮਸਲਾ ਇਹ ਹੈ ਸਰਦਾਰ ਗੁਰਜੀਤ ਸਿੰਘ ਜੀ ਜਿਹੜੇ ਟਾਵਰ ਤੇ ਬੈਠੇ ਹੋਏ ਨੇ, ਜਿਵੇਂ ਰਾਣਾ ਜੀ ਨੇ ਦੱਸਿਆ ਕਿ ਮਸਲਾ ਕੀ ਹੈ, ਮਸਲਾ ਕੇਵਲ ਸਾਰਿਆਂ ਧਰਮਾਂ ਦਾ, ਕੇਵਲ ਸਿੱਖਾਂ ਦਾ ਨਹੀਂ ਹੈ। ਜਿਹਦੇ ਵਿੱਚ ਉਹਨੇ ਦੱਸਿਆ ਕਿ ਸਾਰਿਆਂ ਧਰਮਾਂ ਦਾ ਜਿਹੜਾ ਸਤਿਕਾਰ, ਕਿਉਂਕਿ ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਜੇ ਸਾਡੇ ਗੁਰੂਆਂ ਦਾ, ਪੀਰਾਂ ਦਾ, ਪੈਗੰਬਰਾਂ ਦਾ, ਜੇ ਸਾਡੇ ਗ੍ਰੰਥਾਂ ਦਾ ਨਿਰਾਦਰ ਹੋਵੇਗਾ ਤੇ ਸਾਡਾ ਵੀ ਕੋਈ ਜਿਉਣ ਦਾ ਹੱਕ ਨਹੀਂ। ਇਸ ਕਰਕੇ ਉਹਨਾਂ ਨੇ ਬਹੁਤ ਵੱਡਾ ਤਹੱਈਆ ਕੀਤਾ ਤੇ ਹੋ ਜਾਣਾ ਚਾਹੀਦਾ। ਸਰਕਾਰ ਵਾਸਤੇ ਕੋਈ ਵੱਡੀ ਗੱਲ ਨਹੀਂ, ਕੋਈ ਵੀ ਐਸਾ ਵਿਅਕਤੀ ਨਹੀਂ ਜਿਹੜਾ ਨਾ ਕਹਿੰਦਾ ਹੋਵੇ ਵੀ ਐਸਾ ਬਣ ਜਾਣਾ ਚਾਹੀਦਾ। ਕਿੱਡੀ ਕਿੱਡੀਆਂ ਬੇਅਦਬੀਆਂ ਹੋ ਰਹੀਆਂ ਨੇ। ਸੋ ਇਹਦੇ ਨਾਲ ਸਮਾਜ ਵਿੱਚ ਤੇ ਆਪਸੀ ਭਾਈਚਾਰਕ ਸਾਂਝ ਵਿੱਚ ਬਹੁਤ ਫਰਕ ਪੈਂਦਾ। ਜੇ ਇਹ ਬਣ ਜਾਂਦੀ ਹੈ, ਸਖਤ ਸਜ਼ਾ ਮਿਲਣ ਦੀ ਇਹ ਧਾਰਾ ਬਣ ਜਾਂਦੀ ਹੈ, ਫਿਰ ਇਹਦੇ ਨਾਲ ਕੁਝ ਨਾ ਕੁਝ ਠੱਲ ਜ਼ਰੂਰ ਪਵੇਗੀ, ਕਿਉਂਕਿ ਜਿਹੜਾ ਫੜਿਆ ਜਾਂਦਾ ਦੂਜੇ ਮਹੀਨੇ ਉਹਦੀ ਜ਼ਮਾਨਤ ਹੋ ਜਾਂਦੀ ਹੈ, ਫਿਰ ਆ ਕੇ ਸਰਕਾਰ ਉਹਨੂੰ ਨਾਲ ਬਾਡੀਗਾਰਡ ਦੇ ਦਿੰਦੀ ਹੈ ਤੇ ਦੂਜਾ ਵੀ ਜਿਹੜਾ ਬੰਦਾ ਕਹਿੰਦਾ ਚਲੋ ਬਾਡੀਗਾਰਡ ਲਵਾਂਗੇ, ਇਹ ਕੰਮ ਕਰੀਏ, ਪਤਾ ਹੋਵੇ ਵੀ ਚੰਗੀ ਤਗੜੀ ਸਜ਼ਾ ਮਿਲਣੀ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਬਾਰਾਂ ਤਰੀਕ ਨੂੰ ਬਹੁਤ ਹੀ ਪਿਆਰ ਵਾਲੇ ਰਾਣਾ ਰਾਮ ਸਿੰਘ ਜੀ ਗੋਲਡਨ ਹੱਟ ਵਾਲੇ, ਇਹਨਾਂ ਨੇ ਆਵਾਜ਼ ਦਿੱਤੀ ਹੈ ਸਮੁੱਚਿਆਂ ਨੂੰ, ਜਿਹਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਜੈਨੀ, ਬੋਧੀ, ਪਾਰਸੀ, ਸਾਰਿਆਂ ਵਾਸਤੇ ਇਹਨਾਂ ਨੇ ਆਵਾਜ਼ ਦਿੱਤੀ ਹੈ ਕਿ ਬਾਰਾਂ ਤਰੀਕ ਨੂੰ ਸਾਰੇ ਹੀ ਸਮਾਣੇ ਦੀ ਧਰਤੀ ਤੇ ਪਹੁੰਚੀਏ ਤਾਂ ਕਿ ਜਿਹੜੀ ਸਰਕਾਰ ਹੈ ਉਹਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।